ਸਮਾਜ ਸੇਵਾ ਦੇ ਕੰਮਾਂ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਉਣ ਵਾਲੀ ਫਗਵਾੜਾ ਦੀ ਪ੍ਰਸਿੱਧ ਰੋਟਰੀ ਕਲੱਬ ਫਗਵਾੜਾ ਜੈਮਸ ਵੱਲੋਂ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਇੱਕ ਨੇਕ ਉਪਰਾਲਾ ਕੀਤਾ ਗਿਆ। ਕਲੱਬ ਵੱਲੋਂ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਕਰਵਾਏ ਗਏ ਇੱਕ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਕਲੱਬ ਵੱਲੋਂ ਫੁੱਲੀ ਏਸੀ ਮੋਰਚਰੀ ਵੈਨ ਫਗਵਾੜਾ ਵਾਸੀਆਂ ਦੀ ਸੇਵਾ ਨੂੰ ਸਮਰਪਿਤ ਕੀਤੀ ਗਈ। ਇਸ ਸਮਾਗਮ ਦੌਰਾਨ ਮੁੱਖ ਮਹਿਮਾਨ ਵਜੋਂ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਪੰਚਾਲ ਹਾਜ਼ਰ ਹੋਏ। ਉਹਨਾਂ ਨਾਲ ਵਧੀਕ ਡਿਪਟੀ ਕਮਿਸ਼ਨਰ ਫਗਵਾੜਾ ਮੈਡਮ ਡਾਕਟਰ ਅਕਸ਼ਿਤਾ ਗੁਪਤਾ ਵੀ ਮੌਜੂਦ ਸਨ, ਜਿਨ੍ਹਾਂ ਨੇ ਇਸ ਮੋਰਚਰੀ ਵੈਨ ਨੂੰ ਅਰਦਾਸ ਕਰਨ ਉਪਰੰਤ ਨਾਰੀਅਲ ਤੋੜ ਕੇ ਅਤੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਆਪਣੇ ਸੰਬੋਧਨ ਵਿੱਚ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਪੰਚਾਲ ਨੇ ਜਿੱਥੇ ਕਲੱਬ ਵੱਲੋਂ ਕੀਤੇ ਇਸ ਸਮਾਜ ਭਲਾਈ ਦੇ ਪ੍ਰੋਜੈਕਟ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਕਲੱਬ ਵੱਲੋਂ ਇਹ ਫੁੱਲੀ ਏਸੀ ਮੋਰਚਰੀ ਵੈਨ ਇਲਾਕਾ ਵਾਸੀਆਂ ਲਈ ਭੇਂਟ ਕੀਤੀ ਗਈ ਹੈ। ਉਹਨਾਂ ਕਿਹਾ ਕਿ ਵੈਸੇ ਵੀ ਕਲੱਬ ਹਮੇਸ਼ਾ ਹੀ ਸਮਾਜ ਭਲਾਈ ਦੇ ਅਨੇਕਾਂ ਪ੍ਰੋਜੈਕਟ ਕਰਦੀ ਹੈ, ਜਿਸ ਲਈ ਪੂਰੀ ਟੀਮ ਵਧਾਈ ਦੀ ਪਾਤਰ ਹੈ।
I must congratulate the entire Rotary Club, especially the local unit of Rotary Club Phagwara. ਤਾਂ ਬੜੀ ਖੁਸ਼ੀ ਹੈ ਕਿ ਹੁਣ ਇਸ ਸਮਾਜ ਦੇ ਵਿੱਚ ਹੁਣ ਵੀ ਇਹੋ ਜਿਹੇ ਲੋਕ ਹੈਗੇ ਨੇ ਜੋ ਕਿ ਹਿਊਮੈਨਿਟੀ ਦੇ ਬਾਰੇ ਔਰ ਲੋਕ ਹਿੱਤਾਂ ਦੇ ਬਾਰੇ ਸੋਚਦੇ ਨੇ। ਤਾਂ ਬਹੁਤ ਚੰਗੀ ਤੁਸੀਂ ਪਹਿਲ ਕੀਤੀ। Special thanks to all the donors ਜਿਨ੍ਹਾਂ ਨੇ ਇਸ ਮਕਸਦ ਵਾਸਤੇ ਇਕੱਠੇ ਹੋ ਕੇ ਡੋਨੇਟ ਕੀਤਾ। ਹਮੇਸ਼ਾ ਹੀ ਰੋਟਰੀ ਕਲੱਬ ਮੋਹਰੀ ਰਿਹਾ ਹੈ ਪਬਲਿਕ ਇੰਟਰਸਟ ਦੇ ਵਿੱਚ, ਪਬਲਿਕ ਹਿੱਤਾਂ ਦੇ ਵਿੱਚ ਕੰਮ ਕਰਨ ਵਾਸਤੇ। ਪਹਿਲਾਂ ਵੀ ਤੁਸੀਂ ਬਹੁਤ ਚੰਗੇ ਕੰਮ ਕਰਦੇ ਰਹੇ ਹੋ, ਇਹ ਵੀ ਉਸੇ ਕੜੀ ਦੇ ਵਿੱਚ ਇੱਕ ਹੋਰ ਚੰਗਾ ਕੰਮ ਤੁਸੀਂ ਜੋੜਿਆ ਹੈ, ਤਾਂ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਮੈਨੂੰ ਖੁਸ਼ੀ ਹੈ ਕਿ ਮੈਨੂੰ ਇੱਥੇ ਸ਼ਿਰਕਤ ਕਰਨ ਦਾ ਮੌਕਾ ਮਿਲ ਰਿਹਾ ਹੈ। ਦਿਲੋਂ ਇੱਛਾ ਸੀਗੀ ਕਿ ਹੋਰ ਟਾਈਮ ਤੁਹਾਡੇ ਨਾਲ ਬਿਤਾਉਂਦਾ, ਪਰ ਥੋੜੀ ਮਜਬੂਰੀਆਂ ਨੇ, ਟਾਈਮ ਦੀ ਘਾਟ ਹੈ, ਅੱਗੇ ਵੀ ਮੀਟਿੰਗ ਹੈ। ਪਰ ਇੰਨਾ ਹੀ ਕਹਿ ਕੇ ਮੈਂ ਆਪਣੀ ਬਾਣੀ ਨੂੰ ਵਿਰਾਮ ਦੇਵਾਂਗਾ ਕਿ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਤੁਸੀਂ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਪਬਲਿਕ ਹਿੱਤਾਂ ਦੇ ਲਈ, ਪਬਲਿਕ ਵਾਸਤੇ ਇਹ ਚੀਜ਼ ਅੱਜ ਇਸ ਕਮਿਊਨਿਟੀ ਨੂੰ, ਪਬਲਿਕ ਨੂੰ ਸਮਰਪਿਤ ਕੀਤੀ ਹੈ, ਇਹਦੇ ਲਈ ਤੁਹਾਨੂੰ ਵਧਾਈ।
ਇਸ ਦੌਰਾਨ ਵਧੀਕ ਡਿਪਟੀ ਕਮਿਸ਼ਨਰ ਮੈਡਮ ਡਾਕਟਰ ਅਕਸ਼ਿਤਾ ਗੁਪਤਾ ਨੇ ਵੀ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ।
ਜੀ, ਅੱਜ ਆਪਾਂ ਇੱਥੇ ਬਲੱਡ ਬੈਂਕ 'ਚ ਰੋਟਰੀ ਕਲੱਬ ਫਗਵਾੜਾ ਜੈਮਸ ਵੱਲੋਂ ਮੋਰਚਰੀ ਵੈਨ ਇਹਨਾਂ ਨੇ ਫਲੈਗ ਆਫ ਕਰਨੀ ਹੈ। ਬਹੁਤ ਵਧੀਆ ਉਪਰਾਲਾ ਹੈ ਰੋਟਰੀ ਕਲੱਬ ਜੈਮਸ ਵੱਲੋਂ ਇੱਥੇ ਕੀਤਾ ਜਾ ਰਿਹਾ ਹੈ ਫਗਵਾੜਾ 'ਚ। ਮੇਰੀ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬੜੀ ਮੁਬਾਰਕਬਾਦ ਤੇ ਅੱਗੇ ਵੀ ਇਹ ਤੇ ਇੰਨੇ ਵਧੀਆ ਵਧੀਆ ਕੰਮ ਕਰਦੇ ਰਹਿਣ ਤੇ ਸਾਨੂੰ ਇਨਵਾਈਟ ਕਰਦੇ ਰਹਿਣ। Thank you ਜੀ।
ਇਸ ਦੌਰਾਨ ਕਲੱਬ ਮੈਂਬਰਾਂ ਨੇ ਦੱਸਿਆ ਕਿ ਫਗਵਾੜਾ ਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਜਿਸ ਨੂੰ ਕਲੱਬ ਵੱਲੋਂ ਸਮੂਹ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਪੂਰਾ ਕੀਤਾ ਗਿਆ ਹੈ, ਜਿਸ ਲਈ ਕਲੱਬ ਦੇ ਸਮੂਹ ਮੈਂਬਰ ਵਧਾਈ ਦੇ ਪਾਤਰ ਨੇ। ਉਨ੍ਹਾਂ ਕਿਹਾ ਕਿ ਇਹ ਕਾਰਜ ਪ੍ਰੋਜੈਕਟ ਡਾਇਰੈਕਟਰ ਤਰਨਜੀਤ ਸਿੰਘ ਵਾਲੀਆ ਦੇ ਸਹਿਯੋਗ ਨਾਲ ਹੀ ਪੂਰਾ ਕੀਤਾ ਗਿਆ ਹੈ। ਇਸ ਮੌਕੇ ਤੇ ਸਤਪਾਲ ਸੇਠੀ, ਡਾਕਟਰ ਚਿਮਨ ਅਰੋੜਾ, ਸਤੀਸ਼ ਜੈਨ, ਟੀਡੀ ਚਾਵਲਾ, ਮਲਕੀਆ ਸਿੰਘ ਰਗਬੋਤਰਾ, ਐਡਵੋਕੇਟ ਬਲਦੇਵ ਰਾਜ ਸ਼ਰਮਾ, ਵਿਜੇ ਸੋਂਦੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਲੱਬ ਮੈਂਬਰ ਅਤੇ ਸ਼ਹਿਰ ਦੇ ਪਤਵੰਤੇ ਮੌਜੂਦ ਸਨ।
ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਰੋਟਰੀ ਦੇ ਇਤਿਹਾਸ ਵਿੱਚ ਇੱਕ ਨਵਾਂ ਮੀਲ ਪੱਥਰ ਰੱਖਣ ਜਾ ਰਹੇ ਹਾਂ ਔਰ ਉਹਦਾ ਸਾਰਾ ਸ਼੍ਰੇਅ ਸਾਡੀ ਕਲੱਬ ਦੇ ਪ੍ਰਧਾਨ ਪਵਨ ਕਾਲਰਾ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਆਪਣਾ ਕਲੱਬ ਦਾ ਚਾਰਜ ਲੈਣ ਤੋਂ ਪਹਿਲਾਂ ਇਹ ਸੁਪਨਾ ਦੇਖਿਆ ਸੀ ਕਿ ਬਈ ਮੈਂ ਫਗਵਾੜੇ ਦੇ ਵਿੱਚ ਇਸ ਮੋਰਚਰੀ ਵੈਨ ਦੀ ਕਮੀ ਮਹਿਸੂਸ ਕਰ ਰਿਹਾ। ਜਦੋਂ ਉਹਨਾਂ ਨੇ ਗੱਲ ਕੀਤੀ, ਸਾਡੇ ਪੀਡੀ ਤਰਨਜੀਤ ਵਾਲੀਆ ਜੀ ਨੇ ਹੁੰਮ ਹੁਮਾ ਕੇ ਕਿਹਾ ਕਿ ਇਹ ਕੰਮ ਬਹੁਤ ਜ਼ਰੂਰੀ ਹੈ ਔਰ ਅਸੀਂ ਕਰਾਂਗੇ। ਔਰ ਇਹਨਾਂ ਦੋਨਾਂ ਦੇ ਸਹਿਯੋਗ ਨਾਲ, ਇਹਨਾਂ ਦੀ ਮਿਹਨਤ ਨਾਲ, ਇਹਨਾਂ ਦੀ ਡੈਡੀਕੇਸ਼ਨ ਨਾਲ ਅਸੀਂ ਅੱਜ ਇਹ ਮੋਰਚਰੀ ਵੈਨ ਲਾਂਚ ਕਰ ਰਹੇ ਹਾਂ ਫਗਵਾੜੇ ਦੇ ਲੋਕਾਂ ਵਾਸਤੇ। ਨੰਬਰ ਮੋਰਚਰੀ ਵੈਨ ਦੇ ਉੱਤੇ ਲਿਖੇ ਹੋਏ ਨੇ, ਜਿਹਨੂੰ ਜਦੋਂ ਵੀ ਜ਼ਰੂਰਤ ਹੋਵੇ ਉਹ ਇਸ ਨੰਬਰ ਤੇ ਕਾਲ ਕਰਕੇ ਇਸ ਦੀ ਸੇਵਾ ਲੈ ਸਕਦਾ। ਮੈਂ ਆਪਣੇ ਵੱਲੋਂ, ਆਪਣੇ ਕਲੱਬ ਦੇ ਮੈਂਬਰਾਂ ਵੱਲੋਂ ਆਪਣੇ ਪ੍ਰਧਾਨ ਪਵਨ ਕਾਲੜਾ ਜੀ ਦਾ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਇਸ ਪ੍ਰੋਜੈਕਟ ਨੂੰ ਲਿਆ, ਨਾ ਸਿਰਫ ਲਿਆ ਬਲਕਿ ਇਹਨੂੰ ਸਿਰੇ ਚੜਾਇਆ। ਧੰਨਵਾਦ।
ਰੋਟਰੀ ਕਲੱਬ ਫਗਵਾੜਾ ਜੈਮਸ की ओर से आज शहर की ज़रूरत को देखते हुए एक मॉर्चरी वैन, शव वाहन समाज के लिए समर्पित किया जा रहा है, जिसमें रोटरी क्लब जेम्स ने पुरुषार्थ किया, प्रयास किया और मैं इसका श्रेय देता हूं प्रधान पवन कुमार कालरा जी को और सारी टीम को और सारे डोनर्स को, जिन्होंने बहुत सहयोग देकर शहर की इस ज़रूरत को समझकर इसे पूरा किया। बहुत बहुत धन्यवाद।